ਦੇਖੋ, ਉਹਨਾਂ ਨੇ ਖੁਦ ਜਾ ਕੇ ਪੁਲਿਸ ਨੂੰ ਆਪਣੀ ਕਾਰਵਾਈ ਕਰਨ ਦੀ ਰਿਪੋਰਟ ਦਿੱਤੀ ਹੈ ਕਿ ਇਹਦਾ ਇਨਵੈਸਟੀਗੇਸ਼ਨ ਕੀਤੀ ਜਾਵੇ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ। ਸੋ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਰਹਿੰਦੇ ਨੇ, ਪਰ ਲੇਕਿਨ ਜਦੋਂ ਇਨਵੈਸਟੀਗੇਸ਼ਨ ਹੋ ਕੇ ਤੱਥ ਸਾਹਮਣੇ ਆਉਣਗੇ, ਉਸ ਤੋਂ ਬਾਅਦ ਕੁਝ ਕਿਹਾ ਜਾ ਸਕਦਾ।
ਵਿਰੋਧੀ ਧਿਰ ਕਹਿੰਦੇ ਕਿ ਈਡੀ ਤੋਂ ਜਾਂਚ ਹੋਣੀ।
ਵਿਰੋਧੀ ਧਿਰ ਜੋ ਕੁਝ ਮਰਜ਼ੀ ਕਹੀ ਜਾਣ, ਪੰਜਾਬ ਜਾਣਦਾ, ਲੋਕ ਜਾਣਦੇ ਨੇਗੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਈਡੀ ਦੀ ਦੁਰਵਰਤੋਂ ਕਰਦੀ ਹੈ, ਸੀਬੀਆਈ ਦੀ ਦੁਰਵਰਤੋਂ ਕਰਦੀ ਹੈ। ਇਸ ਕਰਕੇ ਮੈਂ ਸਮਝਦਾ ਕਿ ਉਹ ਦੁਰਵਰਤੋਂ ਕਰਾਉਣੀ ਚਾਹੁੰਦੇ ਹੋਣਗੇ।
ਨਹੀਂ, ਲਗਾਤਾਰ ਧਰਨੇ ਜਾਰੀ ਨੇ ਜੀ MLA ਦੇ ਖਿਲਾਫ, ਕਦੇ ਕਿਤੇ ਧਰਨਾ ਲੱਗ ਰਿਹਾ, ਕਦੇ
ਅੱਜ ਵੀ ਮਾਨ ਸਾਹਿਬ ਉਹਦੀ
ਦੇਖੋ, ਧਰਨੇ ਦੇਣਾ ਅਗਲੇ ਦਾ ਰਾਈਟ ਆ, ਪਰ ਲੇਕਿਨ MLA ਸਾਹਿਬਾਨ ਵੱਲੋਂ ਵੱਡਾ ਦਿਲ ਦਿਖਾਉਂਦੇ ਆ। ਉਹਨਾਂ ਨੇ ਖੁਦ ਜਾ ਕੇ ਆਪਣੇ ਸਾਥੀਆਂ ਦੇ ਨਾਲ ਐਸਐਸਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਕਿਹਾ ਕਿ ਤੁਰੰਤ ਇਹਦੀ ਜਾਂਚ ਹੋਣੀ ਚਾਹੀਦੀ ਹੈ। ਬਹੁਤ ਵੱਡੀ ਗੱਲ ਹੈ। ਦੋ ਐਂਬੂਲੈਂਸਾਂ ਅੱਜ ਜਿਹੜੀਆਂ ਨੇ ਉਹ ਪਿੰਡ ਛਾਜਲੀ ਤੇ ਆਪਣਾ ਭਵਾਨੀਗੜ੍ਹ ਦੀ ਏਰੀਆ ਲਈ ਦਿੱਤੀਆਂ ਗਈਆਂ ਨੇਗੀਆਂ। ਸੋ ਬਹੁਤ ਵੱਡੀ ਸਹੂਲਤ ਜਿਹੜੀ ਆ ਅੱਜ ਹੋਈ ਆ, ਕਿਉਂਕਿ ਨਹੀਂ ਕਈ ਵਾਰ ਕਿਤੇ ਹਾਦਸੇ ਹੋ ਜਾਂਦੇ ਨੇ, ਉੱਥੇ ਮਰੀਜ਼ ਜਿਹੜਾ ਉਹ ਸੜਕ ਤੇ ਤੜਫਦਾ ਰਹਿ ਜਾਂਦਾ ਔਰ ਆਪਣੀ ਮੌਤ ਦਾ ਸ਼ਿਕਾਰ ਹੋ ਜਾਂਦਾ ਗਾ। ਸੋ ਉਹਨੂੰ ਬਚਾਉਣ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਆਈਡੀਬੀਆਈ ਬੈਂਕ ਵੱਲੋਂ ਕੀਤਾ ਗਿਆ। ਮੈਂ ਬੈਂਕ ਦੇ ਅਧਿਕਾਰੀਗਣ ਆਏ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਦਾ ਵੀ ਗਠਨ ਕੀਤਾ ਗਿਆ, ਉਹਦੇ ਨਾਲ ਵੱਡੇ ਪੱਧਰ ਤੇ ਠੱਲ ਪਈ ਆ। ਸੋ ਹੋਰ ਮੈਂ ਸਮਝਦਾ ਬੇਸਿਕ ਸਾਨੂੰ ਇਨਫਰਾਸਟ੍ਰਕਚਰ ਵਧਾਉਣ ਦੀ ਲੋੜ ਆ। ਸੋ ਉਹਦੇ ਵੱਲ ਇੱਕ ਬਹੁਤ ਵੱਡਾ ਕਦਮ ਆ ਸਰਕਾਰ ਦਾ, ਇੱਕ ਤਹੱਈਆ ਗਾ ਕਿ ਪੰਜਾਬ ਦੇ ਅੰਦਰ ਸਿਹਤ ਸਹੂਲਤਾਂ ਜਿਹੜੀਆਂ ਨੇ ਉਹ ਵੱਡੇ ਪੱਧਰ ਤੇ ਵਧਾਈਆਂ ਜਾਣ। ਔਰ ਖਾਸ ਕਰਕੇ ਜਦੋਂ ਸੀਐਸਆਰ ਫੰਡ ਦੀ ਹੁੰਦੀ ਆ, ਤਾਂ ਮੇਰੀ ਤਾਂ ਆਦਤ ਆ ਕਿ ਸੀਐਸਆਰ ਫੰਡ ਜਿਹੜਾ ਗਾ ਉਹ ਜਾਂ ਸਕੂਲਾਂ 'ਚ ਵਰਤਿਆ ਜਾਵੇ ਜਾਂ ਹਸਪੀਟਲਾਂ 'ਚ ਵਰਤਿਆ ਜਾਵੇ। ਹੁਣੀ ਮੈਂ ਡੀ ਸਾਹਿਬਾਨ ਨਾਲ ਗੱਲ ਕਰ ਰਿਹਾ ਸੀਗਾ ਕਿ ਬੈਂਕ ਦੇ ਅਧਿਕਾਰੀਆਂ ਨੇ ਵੀ ਕਿਹਾ ਹੈਗਾ ਕਿ ਆਉਣ ਵਾਲਾ ਫੰਡ ਜਿਹੜਾ ਉਹ ਅਸੀਂ ਜਿਹੜੇ ਪੇਂਡੂ ਸਕੂਲ ਨੇਗੇ ਉਹਨਾਂ ਦੇ ਅੰਦਰ ਬੇਸਿਕ ਇਨਫਰਾਸਟ੍ਰਕਚਰ ਨੂੰ ਹੋਰ ਮਜ਼ਬੂਤ ਕਰਨ ਲਈ ਦੇਵਾਂਗੇ।
ਚੀਮਾ ਸਾਹਿਬ, ਚੀਮਾ ਜਿਹੜੀ ਦਿੱਲੀ ਦੀ ਹਾਰ ਹੈ, ਉਹ ਦੀ ਹਾਰ ਦੇ ਪੰਜਾਬ 'ਚ ਕੀ ਰਿਐਕਸ਼ਨ ਹੋਊਗਾ?
ਮੈਂ ਪੋਲੀਟੀਕਲ ਬਾਤ ਕੋਈ ਰਿਐਕਸ਼ਨ ਨਹੀਂ ਜੀ, ਪੰਜਾਬ ਸਰਕਾਰ ਚੜ੍ਹਦੀ ਕਲਾ ਚ।
ਔਰ ਕਰਨੀ ਔਰ ਕਥਨੀ ਇੱਥੇ
ਮੈਡੀਕਲ ਕਾਲਜ ਦੇ ਤਾਂ ਆਲਰੇਡੀ ਫੰਡ ਜਿਹੜੇ ਨੇ ਉਹ ਕੀਤੇ ਹੋਏ ਨੇ, ਉਹ ਥੋੜੀ ਟੈਕਨੀਕਲ ਜਿਹੜੀ ਲੜਾਈ ਸਟੇ ਦੀ ਚੱਲ ਰਹੀ ਹੈ ਉਹਦੇ ਕਰਕੇ ਰੁਕੇ ਹੋਏ। ਜਦੋਂ ਸਟੇ ਖੁੱਲ ਜਾਂਦੀ ਹੈ ਤਾਂ ਤੁਰੰਤ ਸ਼ੁਰੂ।
ਇੱਥੇ ਦਸ ਬਾਰਾਂ ਸਾਲ ਤੋਂ ਲਿਫਟ ਖਰਾਬ ਪਈ ਹੈ। ਲਿਫਟ ਦਾ ਕਈ ਵਾਰੀ ਗੱਲ ਚੁੱਕੀ ਹੈ, ਲਿਫਟ ਨਹੀਂ ਚੱਲ ਰਹੀ।
ਬਿਲਕੁਲ, ਪੋਸਟਾਂ ਜਿਹੜੀਆਂ ਨਵੀਆਂ ਰਿਕਰੂਟਮੈਂਟ ਅਸੀਂ ਮੈਂ ਪਿੱਛੇ ਜੇ ਲਗਭਗ ਸਾਢੇ ਬਾਰਾਂ ਸੌ ਹੋਰ ਅਸਾਮੀਆਂ ਦੀ ਰਚਨਾ ਕੀਤੀ ਆ। ਸੋ ਸਾਢੇ ਬਾਰਾਂ ਸੌ ਜਦੋਂ ਅਸਾਮੀਆਂ ਭਰੀਆਂ ਗਈਆਂ ਤਾਂ ਇਹ ਸਮੱਸਿਆ ਜਿਹੜੀ ਆ ਹੱਲ ਹੋ
ਚੀਮਾ ਸਾਹਿਬ, ਇੱਥੇ ਲਿਫਟ ਖਰਾਬ ਪਈ ਹੈ ਦਸ ਸਾਲ ਤੋਂ, ਦਸ ਸਾਲ ਤੋਂ ਉਹਦੀ ਕੇਅਰ ਨਹੀਂ ਹੋ ਰਹੀ, ਕੋਈ ਚੱਲ ਨਹੀਂ ਰਹੀ ਲਿਫਟ।
ਚੀਮਾ ਸਾਹਿਬ, ਕਿਸ ਤਰ੍ਹਾਂ ਦੇ ਦਿਓ ਕਿ MLA ਭਰਾਜ ਤੇ ਪੈ ਰਿਸ਼ਵਤ ਲੈਣ ਦੇ ਦੋਸ਼ ਲੱਗ ਰਹੇ ਨੇ।
ਜਾਊ। ਲਿਫਟ ਮੈਂ ਮੈਂ ਸੀਐਮ ਸਾਹਿਬ ਨਾਲ ਗੱਲ ਕਰਕੇ ਉਹ ਲਿਫਟ ਚਲਾ ਦਾਂਗਾ।
ਅਸੀਂ ਕਈ ਵਾਰੀ ਡਾਕਟਰ ਬਲਵੀਰ ਨੂੰ ਵੀ ਕਹਿ ਚੁੱਕੇ,
ਸਰ, ਕਿਸ ਤਰ੍ਹਾਂ ਦੇ ਦਿਓ ਕਿ MLA ਭਰਾਜ ਤੇ ਪੈ ਰਿਸ਼ਵਤ ਲੈਣ ਦੇ ਦੋਸ਼ ਲੱਗ ਰਹੇ?
ਦੇਖੋ, ਉਹਨਾਂ ਨੇ ਖੁਦ ਜਾ ਕੇ ਪੁਲਿਸ ਨੂੰ ਆਪਣੀ ਕਾਰਵਾਈ ਕਰਨ ਦੀ ਰਿਪੋਰਟ ਦਿੱਤੀ ਹੈ ਕਿ ਇਹਦਾ ਇਨਵੈਸਟੀਗੇਸ਼ਨ ਕੀਤੀ ਜਾਵੇ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ। ਸੋ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਰਹਿੰਦੇ ਨੇ, ਪਰ ਲੇਕਿਨ ਜਦੋਂ ਇਨਵੈਸਟੀਗੇਸ਼ਨ ਹੋ ਕੇ ਤੱਥ ਸਾਹਮਣੇ ਆਉਣਗੇ, ਉਸ ਤੋਂ ਬਾਅਦ ਕੁਝ ਕਿਹਾ ਜਾ ਸਕਦਾ।
ਵਿਰੋਧੀ ਧਿਰ ਕਹਿੰਦੇ ਕਿ ਈਡੀ ਤੋਂ ਜਾਂਚ ਹੋਣੀ।
ਵਿਰੋਧੀ ਧਿਰ ਜੋ ਕੁਝ ਮਰਜ਼ੀ ਕਹੀ ਜਾਣ, ਪੰਜਾਬ ਜਾਣਦਾ, ਲੋਕ ਜਾਣਦੇ ਨੇਗੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਈਡੀ ਦੀ ਦੁਰਵਰਤੋਂ ਕਰਦੀ ਹੈ, ਸੀਬੀਆਈ ਦੀ ਦੁਰਵਰਤੋਂ ਕਰਦੀ ਹੈ। ਇਸ ਕਰਕੇ ਮੈਂ ਸਮਝਦਾ ਕਿ ਉਹ ਦੁਰਵਰਤੋਂ ਕਰਾਉਣੀ ਚਾਹੁੰਦੇ ਹੋਣਗੇ।
ਨਹੀਂ, ਲਗਾਤਾਰ ਧਰਨੇ ਜਾਰੀ ਨੇ ਜੀ MLA ਦੇ ਖਿਲਾਫ, ਕਦੇ ਕਿਤੇ ਧਰਨਾ ਲੱਗ ਰਿਹਾ, ਕਦੇ।
ਅੱਜ ਵੀ ਮਾਨ ਸਾਹਿਬ ਉਹਦੀ।
ਦੇਖੋ, ਧਰਨੇ ਦੇਣਾ ਅਗਲੇ ਦਾ ਰਾਈਟ ਆ, ਪਰ ਲੇਕਿਨ MLA ਸਾਹਿਬਾਨ ਵੱਲੋਂ ਵੱਡਾ ਦਿਲ ਦਿਖਾਉਂਦੇ ਆ। ਉਹਨਾਂ ਨੇ ਖੁਦ ਜਾ ਕੇ ਆਪਣੇ ਸਾਥੀਆਂ ਦੇ ਨਾਲ ਐਸਐਸਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਕਿਹਾ ਕਿ ਤੁਰੰਤ ਇਹਦੀ ਜਾਂਚ ਹੋਣੀ ਚਾਹੀਦੀ ਹੈ। ਬਹੁਤ ਵੱਡੀ ਗੱਲ ਹੈ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਮੇਰੀ ਅਗਵਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਟਾਰਟ ਕੀਤੀ ਗਈ ਹੈ ਕਿ ਆਖਰੀ ਹੱਲਾ ਗਾ ਨਸ਼ਿਆਂ ਦੇ ਖਿਲਾਫ, ਬਿਲਕੁਲ ਜੜ ਤੋਂ ਖਤਮ ਕਰਨੇ ਨੇਗੇ। ਮੈਂ ਕੱਲ੍ਹ ਹੀ ਲਗਭਗ ਪੰਜ ਜ਼ਿਲ੍ਹਿਆਂ 'ਚ ਜਾ ਕੇ ਆਇਆ ਕਿ ਬਹੁਤ ਅੱਛਾ ਰਿਸਪੌਂਸ ਹੈਗਾ ਔਰ ਬਹੁਤ ਬੁਰੀ ਤਰ੍ਹਾਂ ਨਸ਼ੇ ਤਸਕਰਾਂ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ ਹੈਗਾ। ਉਹਨਾਂ ਦੇ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਜਿਹੜਾ ਹੈਗਾ ਕੇਸ ਦਰਜ ਕੀਤੇ ਜਾ ਰਹੇ ਨੇ। ਸੋ ਮੈਂ ਸਮਝਦਾ ਇਹ ਆਖਰੀ ਹੱਲਾ ਗਾ, ਆਉਣ ਵਾਲੇ ਸਮੇਂ 'ਚ ਪੰਜਾਬ 'ਚੋਂ ਨਸ਼ਾ ਜਿਹੜਾ ਬਿਲਕੁਲ ਖਤਮ ਹੋ ਜਾਊ।
ਜੀ, ਬੁਲਡੋਜ਼ਰ ਜਿਹੜੀ ਮੁਹਿੰਮ ਹੈ ਉਹ ਸਹੀ ਹੈ? ਸੁਪਰੀਮ ਕੋਰਟ ਨੇ ਕਿਹਾ ਹੈਗਾ ਕਿ ਵੀ ਇਹ ਸਹੀ ਨਹੀਂ ਹੈਗਾ, ਚਾਹੇ ਯੂਪੀ 'ਚ ਕਰਦੇ ਨੇ, ਚਾਹੇ ਉਰੇ ਕਰਦੇ ਨੇ, ਵੀ ਕਿਸੇ ਦਾ ਘਰ ਤੋੜਨਾ ਰਾਈਟ।
ਦੇਖੋ, ਜੋ ਵੀ ਕਾਰਵਾਈ ਹੋ ਰਹੀ ਆ ਉਹ ਕਾਨੂੰਨ ਦੇ ਅਧੀਨ ਹੋ ਰਹੀ ਆ। ਜੋ ਕਾਨੂੰਨ ਨੇ ਅਧਿਕਾਰ ਅਧਿਕਾਰੀਆਂ ਨੂੰ ਦਿੱਤੇ ਨੇਗੇ, ਉਹਨਾਂ ਦੀ ਵਰਤੋਂ ਹੋ ਰਹੀ।